ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੁਟੀ ਕਿਸ਼ਨਪੁਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਵੀਰੇ ਬਠਿੰਡਾ ਪਿੰਡ ਆ ਬਾਈ ਜਿਹੜਾ ਇਹ ਬਠਿੰਡਾ ਡੱਬਵਾਲੀ ਰੋਡ ਦੇ ਬਿਲਕੁਲ ਉੱਪਰ ਪਿੰਡ ਰਹਿ ਗਿਆ। ਤੇ ਬਾਈ ਮਨਦੀਪ ਦੇ ਘਰੋਂ ਦੋਸਤੋ ਵੀਡੀਓ ਆ। ਦੂਸਰਾ ਸੂਆ ਸੂਣ ਵਾਲੀ ਫੁੱਲ ਰਿਕਾਰਡ ਦੀ ਐਚ ਐਫ ਆਹ ਬਾਈ ਨੇ ਬੈੜ ਸੇਲ ਕਰਨੀ ਆ। ਕਿਹੜੇ ਸੀਮਨ ਦੀ ਵੀਰੇ ਇਹ ਆਪ ਆ ਤੇ ਗਾਹਾਂ ਗੱਬਣ ਕਿਹੜੇ ਤੋਂ ਆ, ਪਹਿਲੇ ਸੂਏ ਦਾ ਕੀ ਰਿਕਾਰਡ ਆ, ਉਹ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਮੁੱਲ ਵੀਡੀਓ ਦੇ ਵਿੱਚ ਹੋਊ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਅੱਠ ਤਰੀਕ ਦਸਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਜਮਾ ਇੱਕ ਘਰੇਲੂ ਕੰਮ ਆ ਵੀਰ ਦਾ। ਆਹ ਦੇਖੋ ਦੋਸਤੋ, ਆਹ ਘਰ ਦੀਆਂ ਜਿਹੜੀਆਂ ਦੋ ਤਿੰਨ ਬੈੜਾਂ ਰੱਖੀਆਂ ਹੋਈਆਂ ਤੇ ਜਮਾ ਇੱਕ ਨਾਰਮਲ ਪਰਿਵਾਰ ਘਰ ਚੋਂ ਵੀਡੀਓ ਬਣਾ ਰਹੇ ਆ ਵੀਰੇ ਆਪਾਂ। ਬਾਕੀ ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ। ਹੋਰ ਮਨਦੀਪ ਵੀਰੇ ਕੀ ਹਾਲ ਆ ਬਾਈ?
ਵਧੀਆ ਜੀ, ਤੁਸੀਂ ਦੱਸੋ ਜੀ।
ਪਿੰਡ ਬਾਈ ਆਪਣਾ ਕੁੱਟੀ ਕਿਸ਼ਨਪੁਰਾ,
ਹਾਂਜੀ ਹਾਂਜੀ, ਇਹ ਬਠਿੰਡਾ ਡੱਬਵਾਲੀ ਮੇਨ ਰੋਡ ਤੇ ਹੈ ਜੀ।
ਮੇਨ ਰੋਡ ਦੇ ਉੱਪਰ ਹਨਾ।
ਹਾਂਜੀ ਹਾਂਜੀ।
ਤੇ ਬਾਈ ਕਿੰਨਵਾਂ ਸੂਆ ਸੂੰਦੀ ਹੁਣ ਇਹ?
ਇਹ ਦੂਜਾ ਸੂਆ ਸੂਗੀ ਜੀ।
ਦੂਜਾ ਸੂਆ, ਘਰੇਲੂ ਕੰਮ ਆਪਣਾ ਹਨਾ ਬਾਈ।
ਹਾਂਜੀ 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 ਹਾਂਜੀ।
ਤੇ ਪਹਿਲੇ ਸੂਏ ਦਾ ਬਾਈ ਕੀ ਰਿਕਾਰਡ ਰਿਹਾ ਇਹਦਾ?
ਪਹਿਲੇ ਸੂਏ ਨੇ ਆਪਣੇ ਕੋਲੇ ਪੱਚੀ ਲੀਟਰ ਤੱਕ ਦੁੱਧ ਦਿੱਤਾ ਜੀ।
ਪੱਚੀ ਕਿਲੋ ਦਾ ਜਮਾ ਜੈਨੂਅਨ ਵੀਰੇ।
ਹਾਂਜੀ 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 ਹਾਂਜੀ, ਜੈਨੂਅਨ। ਤਿੰਨ ਮਹੀਨੇ ਹੋਏ ਇਹਨੂੰ ਡਰਾਈ ਕੀਤੇ ਨੂੰ।
ਤਿੰਨ ਮਹੀਨੇ ਹੋ ਗਏ ਵੀਰ ਕਹਿੰਦਾ ਡਰਾਈ ਕਰੀ ਨੂੰ। ਆਪ
ਟਿਊਬਾਂ ਟਿਊਬਾਂ ਭਰ ਕੇ ਡਰਾਈ ਕੀਤੀ ਵੀ ਆ।
ਕੈਪਰਾਵਨ ਡਰਾਈ।
ਹਾਂਜੀ ਹਾਂ।
ਹਾਂ, ਟਿਊਬਾਂ ਬਾਈ ਨੇ ਪ੍ਰੋਪਰ ਭਰ ਕੇ ਜਿਹੜਾ ਸਹੀ ਤਰੀਕਾ ਡਰਾਈ ਦਾ ਉਹ ਬਾਈ ਨੇ ਕਰ ਵਰਤਿਆ ਹੋਇਆ। ਤੇ ਬਾਈ ਆਪ ਕਿਹੜੇ ਸੀਮਨ ਦੀ ਆ ਇਹ?
ਇਹ ਡੈਨਮਾਰਕ ਦੀ ਹੈ ਪੰਜਾਹ ਜ਼ੀਰੋ ਤਰਵੰਜਾ ਦੀ।
ਡੈਨਮਾਰਕ ਦੇ ਪੰਜਾਹ ਜ਼ੀਰੋ ਤਰਵੰਜਾ ਦੀ।
ਹਾਂਜੀ ਹਾਂ।
ਠੀਕ ਆ, ਪਹਿਲਾਂ ਨੇ ਪੱਚੀ ਕਿਲੋ ਤੱਕ ਦੁੱਧ।
ਹਾਂਜੀ ਹਾਂਜੀ।
ਤੇ ਹੁਣ ਗੱਬਣ ਕਿਹੜੇ ਤੋਂ ਆ ਬਾਈ ਇਹ?
ਗੱਬਣ ਨਾ ਬਈ ਆਪਾਂ ਦੋ ਵੱਛੀਆਂ ਦੇ ਟੀਕੇ ਭਰਾਏ ਸੀਗੇ, ਏ ਬੀ ਐਸ ਦੀ ਭਰਾਏ ਸੀਗੇ ਅੱਡੋ ਅੱਡ ਬੁੱਲ ਦੇ, ਤੇ ਉਹ ਪਹਿਲਾਂ ਵਾਲੀ ਆਪਾਂ ਸੇਲ ਕਰਤੀ ਤੇ ਉਹਦਾ ਕਰਕੇ ਨਾ ਸਟਰਾ ਦਾ ਨਹੀਂ ਪਤਾ, ਉਹ ਟੀਕਾ ਏ ਬੀ ਐਸ ਦਾ ਹੀ ਭਰਿਆ ਹੋਇਆ ਚੰਗਾ।
ਹੂੰ, ਅੱਛਾ ਠੀਕ ਆ, ਵੀ ਦੋਨਾਂ ਦੇ ਉਹਨਾਂ ਦੇ ਸੀਮਨ ਰਲ ਗਏ, ਧਿਆਨ ਚ ਨਹੀਂ ਰਿਹਾ।
ਹਾਂ ਹਾਂ, ਸੀਮਨ। ਹਾਂ ਜੀ।
ਠੀਕ ਹੈ। ਤੇ ਹੁਣ ਦਿਨ ਕਿੰਨੇ ਰਹਿੰਦੇ ਆ ਇਹਦੇ ਬਾਈ?
ਦਿਨ ਇਹ ਬਈ ਹਫ਼ਤੇ ਦੇ ਲਗਭਗ ਲੈ ਜੂਗੀ।
ਹਜੇ ਹਫਤਾ ਲੈ ਜਾਊ।
ਹਾਂਜੀ ਹਾਂਜੀ।
ਅੱਠ ਤਰੀਕ ਦੀ ਦੋਸਤੋ ਅੱਜ ਵੀਡੀਓ, ਤਕਰੀਬਨ ਬਾਈ ਕਹਿੰਦਾ ਪੰਦਰਾਂ ਤਰੀਕ ਤੱਕ ਜਾ ਕੇ ਸੂਣਾ ਇਹਨੇ। ਪਹਿਲਣ ਦਾ ਵੀਰ ਦੁੱਧ ਬਹੁਤ ਸੋਹਣਾ ਦੱਸਤਾ ਦੋਸਤੋ, ਪੱਚੀ ਕਿਲੋ ਦੇ ਤਕਰੀਬਨ। ਤੇ ਮਸ਼ੀਨ ਨਾਲ ਹੀ ਚਵਾਈ ਹੁੰਦੀ ਆਪਣੇ?
ਹਾਂ, ਮਸ਼ੀਨ ਨਾਲ ਚੋਈ।
ਮਸ਼ੀਨ ਨਾਲ ਹੀ ਵੀਰ ਕਹਿੰਦਾ ਆਪਾਂ ਚਵਾਈ ਕਰਦੇ ਆ। ਬਾਕੀ ਮਨਦੀਪ ਬਾਈ ਖੋਲ ਲਾ, ਤੋੜ ਕੇ ਆਪਾਂ ਦਿਖਾ ਦਈਏ ਭਰਾਵਾਂ ਨੂੰ। ਬਾਕੀ ਅਡਰ ਦੀ ਕੁਆਲਿਟੀ ਚੈੱਕ ਕਰੋ ਦੋਸਤੋ, ਜਮਾ ਐਨ ਫਿਕਸ ਟੈਟ ਲੇਵਾ ਜਿਹੜਾ ਦੁੱਧ ਵਾਲਾ ਜਿਹੜਾ ਆਪਾਂ ਕਹਿ ਦਈਏ ਨਾ, ਉਹ ਲੱਗਿਆ ਕਿਸੇ ਨੇ ਦੁੱਧ ਤੇ ਕੰਮ ਕਰਨਾ। ਤੇ ਸੈਕਸਡ ਸੀਮਨ ਭਰਿਆ ਹੋਇਆ ਹੁਣ?
ਨਹੀਂ ਨਹੀਂ, ਨਾਰਮਲ ਆ, ਕਨਵੈਨਸ਼ਨ।
ਅੱਛਾ ਨੌ, ਠੀਕ ਹੈ, ਨਾਰਮਲ ਤੋਂ ਵੀਰ ਕਹਿੰਦਾ ਗੱਭਣ ਆ। ਪਿਛਲੀ ਵਾਰ ਬੱਚੀ ਦਿੱਤੀ ਸੀ।
ਹਾਂ, ਵੱਛੀ ਦਿੱਤੀ ਸੀ ਸਪਾਈਕ ਦੀ।
ਹਾਂ, ਆਹ ਕਰੋ ਚੈੱਕ ਦੋਸਤੋ, ਘਰੇਲੂ ਜਿਹਾ ਥੋੜਾ ਛੋਟਾ ਜਿਹਾ ਸੈਟਅਪ ਜਿਹਾ ਬਣਾਇਆ ਹੋਇਆ ਵੀਰ ਨੇ ਘਰ ਦੇ ਅੰਦਰ ਹੀ। ਤੇ ਬਾਈ ਕਹਿੰਦਾ ਜਦੋਂ ਆਪਣੇ ਕੋਲ ਇੱਕ ਅੱਧਾ ਨਗ ਥੋੜਾ ਜਿਹਾ ਵੱਧ ਜਾਂਦੇ, ਆਪਾਂ ਦੋ ਤਿੰਨ ਨਗ ਹੀ ਵੱਧ ਰੱਖਦੇ ਆ ਬਸ, ਤੇ ਉਦੋਂ ਇੱਕ ਵਿੱਚੋਂ ਸੇਲ ਕਰ ਦਿੰਦੇ ਆ। ਚੰਗੀ ਤੇ ਵਧੀਆ ਬਰੀਡ ਵਾਲੀ ਦੋਸਤੋ ਬਾਈ ਨੇ ਆਹ ਸੇਲ ਕਰਨੀ ਆ। ਕੋਈ ਨਾ ਮੋੜ ਲਿਆ, ਇੱਧਰ ਨੂੰ ਲਿਆ ਬਾਈ। ਆਹ ਦੇਖੋ ਦੋਸਤੋ, ਕਰ ਲਓ ਚੈੱਕ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆਇਓ, ਵੀਰ ਦਾ ਸ਼ੌਪ ਵੀਡੀਓ ਦੇ ਹੇਠਾਂ ਨੰਬਰ ਚੱਲੀ ਜਾਂਦਾ ਬਾਈ ਜੀ। ਆਹ ਤੁਸੀਂ ਕਰੋ ਚੈੱਕ।
ਓਏ
ਜਮਾ ਇੱਕ ਘਰੇਲੂ ਪਰਿਵਾਰ ਆ, ਦੁੱਧ ਬਹੁਤ ਸੋਹਣਾ ਦੱਸਦਾ ਵੀਰ। ਬਾਕੀ ਨਾ ਬੈਡ ਦਾ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਵੀਰੇ।
ਪਿਛਲੀ ਵਾਰ ਬੱਚੀ ਦਿੱਤੀ ਸੀ ਬਾਈ?
ਹਾਂ, ਬੱਚੀ ਦਿੱਤੀ ਸੀ, ਸੈਕਸਡ ਸੀਮਨ ਸੀਗਾ ਬਈ ਪਿਛਲੀ ਵਾਰ।
ਅੱਛਾ ਅੱਛਾ, ਐਤਕੀ ਨੌਨ ਭਰਾਤਾ ਹਨਾ।
ਐਤਕੀ ਨੌਨ ਭਰਾਤਾ ਸੀਗਾ, ਉਹ ਵੀ ਉਹਦੇ ਘਰੇ ਨਹੀਂ ਸੀਗੇ, ਡਾਕਟਰ ਭਰ ਗਿਆ।
ਠੀਕ ਆ ਠੀਕ ਆ।
ਨਹੀਂ ਆਪਾਂ ਸੈਕਸਡ ਹੀ ਭਰਾਉਣੇ ਹੁੰਦੇ ਆ ਦੂਜੇ ਸੂਏ ਤੇ।
ਹੂੰ, ਆਹ ਦੇਖੋ ਬਾਈ, ਕਰੋ ਚੈੱਕ। ਤੇ ਕੀ ਭਾਅ ਰਹੂਗਾ ਵੀਰੇ ਫਿਰ?
ਭਾਅ ਇਹਦਾ ਬਈ ਪਚਾਨਵੇਂ ਹਜ਼ਾਰ।
ਜਾਇਜ਼ ਹੀ ਹੈ ਬਿਲਕੁਲ।
ਹਾਂਜੀ ਹਾਂ,
ਕੋਈ ਹੈਗੀ ਆ ਇਹਦੇ ਚੋਂ ਰਿਆਤ?
ਮਾਨ ਤਾਨ ਕਰ ਦਾਂਗੇ।
ਮੌਕੇ ਤੇ ਹਨਾ, ਮੌਕੇ ਤੇ ਬਾਈ ਕਹਿੰਦਾ ਹੋ ਜਾ ਹੋ ਜਾਂਦਾ ਹੁੰਦਾ।
ਹਾਂਜੀ।
ਮੁੱਲ ਪਚਾਨਵੇਂ ਹਜ਼ਾਰ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ ਕੋਲੇ ਆਇਓ, ਤਸੱਲੀ ਕਰਕੇ ਜਿਵੇਂ ਮਰਜ਼ੀ ਬਾਈ ਨਾਲ ਸੌਦਾ ਕਰ ਲਿਓ। ਘਰੇਲੂ ਜਿਹਾ ਕੰਮ ਆ ਦੋਸਤੋ, ਕੋਈ ਵਪਾਰ ਵਾਲਾ ਨਹੀਂ। ਤੇ ਸੋਹਣੀ ਵੈੜ ਆਪਾਂ ਇੱਕ ਕਹਿ ਦਈਏ ਤਾਂ ਦੁੱਧ ਤੇ ਕਿਸੇ ਭਰਾ ਨੇ ਕਰਨਾ ਨਾ ਕੰਮ, ਤਾਂ ਇਹੋ ਜਿਹੇ ਘਰੇਲੂ ਘਰਾਂ ਚੋਂ ਚੰਗੀਆਂ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।